ਜੀ, ਜਿਹੜੇ ਵੀ ਭਗਤ ਆਪਣੇ ਘਰ ਵਿੱਚ ਪੀਰਾਂ ਦੇ ਚਿਰਾਗ ਕਰਦੇ ਨੇ, ਉਹਨਾਂ ਲਈ ਅੱਜ ਦੀ ਵੀਡੀਓ ਬਹੁਤ ਖਾਸ ਵੀਡੀਓ ਹੈ। ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਕਿ ਪੀਰਾਂ ਦੇ ਚਿਰਾਗ ਕਰਨ ਵੇਲੇ ਸਾਨੂੰ ਕਿਹੜੀਆਂ ਚਾਰ ਗੱਲਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ। ਸੰਗਤ ਜੀ, ਵੀਡੀਓ ਇਸ ਲਈ ਵੀ ਜ਼ਰੂਰੀ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਜਾਣੇ ਅਣਜਾਣੇ ਵਿੱਚ ਉਹ ਗਲਤੀਆਂ ਕਰੋ ਜਿਨ੍ਹਾਂ ਨਾਲ ਤੁਹਾਡੇ ਚਿਰਾਗ ਲਾਏ ਜਾਂ ਨਾ ਲਾਏ ਇੱਕ ਬਰਾਬਰ ਹੋ ਜਾਣ। ਭਾਵ ਜੇ ਤੁਸੀਂ ਇਹਨਾਂ ਗੱਲਾਂ ਦਾ ਖਿਆਲ ਨਹੀਂ ਰੱਖਦੇ ਤਾਂ ਨਾ ਤਾਂ ਤੁਹਾਡੇ ਲਾਏ ਚਿਰਾਗ ਮਨਜ਼ੂਰ ਹੋਣਗੇ ਅਤੇ ਨਾ ਹੀ ਕਦੇ ਤੁਹਾਡੇ ਘਰ ਪੀਰਾਂ ਦਾ ਪਹਿਰਾ ਹੋ ਸਕੇਗਾ। ਸੋ ਅੱਜ ਦੀ ਵੀਡੀਓ ਨੂੰ ਬਹੁਤ ਧਿਆਨ ਨਾਲ ਅਤੇ ਪੂਰਾ ਜ਼ਰੂਰ ਸੁਣਿਓ ਜੀ। ਸਭ ਤੋਂ ਪਹਿਲੀ ਗੱਲ ਇਹ ਕਿ ਕਦੇ ਵੀ ਚਿਰਾਗਾਂ ਨੂੰ ਤੁਸੀਂ ਧਰਤੀ ਤੇ ਰੱਖ ਕੇ ਰੌਸ਼ਨ ਨਹੀਂ ਕਰਨਾ ਹੈ। ਉਹਨਾਂ ਨੂੰ ਕਿਸੇ ਸ਼ੈਲਫ ਜਾਂ ਆਲੇ ਵਿੱਚ ਜਾਂ ਕਿਸੇ ਲੱਕੜ ਦੇ ਬਣੇ ਬਣਾਏ ਬਾਜ਼ਾਰੋਂ ਮਿਲਦੇ ਮੰਦਰ ਵਿੱਚ ਰੱਖ ਕੇ ਹੀ ਰੌਸ਼ਨ ਕਰਨਾ ਹੈ। ਹਮੇਸ਼ਾ ਆਪਣੇ ਤੋਂ ਉੱਚੀ ਥਾਂ ਤੇ ਹੀ ਚਿਰਾਗ ਰੌਸ਼ਨ ਕੀਤੇ ਜਾਂਦੇ ਹਨ ਅਤੇ ਧਰਤੀ ਉੱਪਰ ਰੱਖ ਕੇ ਲਗਾਏ ਜਾਂਦੇ ਚਿਰਾਗ ਕਦੇ ਵੀ ਕਬੂਲ ਨਹੀਂ ਹੋਇਆ ਕਰਦੇ। ਸੋ ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ। ਦੂਜੀ ਗਲਤੀ ਸੀ ਜੋ ਤੁਸੀਂ ਕਦੇ ਨਹੀਂ ਕਰਨੀ, ਉਹ ਇਹ ਹੈ ਕਿ ਚਿਰਾਗ ਵਿੱਚ ਪਹਿਲਾਂ ਤੋਂ ਪਈ ਹੋਈ ਬੱਤੀ ਅਤੇ ਤੇਲ ਨਾਲ ਹੀ ਦੁਬਾਰਾ ਚਿਰਾਗ ਰੌਸ਼ਨ ਨਹੀਂ ਕਰਨਾ ਹੈ। ਹਮੇਸ਼ਾ ਉਹਨਾਂ ਨੂੰ ਸਾਫ਼ ਕਰਕੇ ਨਵੀਂ ਬੱਤੀ ਅਤੇ ਨਵਾਂ ਤੇਲ ਪਾ ਕੇ ਹੀ ਤੁਸੀਂ ਚਿਰਾਗ ਰੌਸ਼ਨ ਕਰਨੇ ਹਨ। ਰੂੰ ਦਾ ਤੁਸੀਂ ਖਾਸ ਖਿਆਲ ਰੱਖਣਾ ਹੈ ਕਿ ਰੂੰ ਸੁੱਚਾ ਹੋਣਾ ਚਾਹੀਦਾ ਹੈ। ਬਣੀਆਂ ਬਣਾਈਆਂ ਬੱਤੀਆਂ ਵੀ ਤੁਸੀਂ ਚਿਰਾਗਾਂ ਵਿੱਚ ਨਹੀਂ ਪਾਉਣੀਆਂ। ਆਪ ਸੁੱਚੇ ਰੂੰ ਦੀ ਬੱਤੀ ਵੱਟ ਕੇ।